ਕ੍ਰਿਟੀਕਲ ਹਾਲਤ ਸੀਗੀ, ਹੁਣ ਲਗਭਗ 90% ਠੀਕ ਹੈ। ਅੰਦਰ ਜ਼ਖਮ ਰਹਿ ਗਿਆ, ਬਾਹਰਲਾ ਜ਼ਖਮ ਹੈ ਜਿਹੜਾ ਇਹ ਬਾਹਰੋਂ ਠੀਕ ਹੋ ਗਿਆ। ਉੱਤੇ ਗੱਡੀ ਦੇ ਉੱਤੇ ਨਹੀਂ ਬੀੜੀਆਂ ਹੁੰਦੀਆਂ ਉਹਨੂੰ ਤੋਪਾਂ ਜੀਆਂ, ਉਹਦੇ ਰਾਹੀਂ ਜਿਹੜਾ ਐਡੀ ਮਟਾਈ ਸੀ ਉਹਦੀ, ਉਹ ਆ ਕੇ ਵੱਜਾ। ਹਜੇ ਵੀ ਨਿਸ਼ਾਨ, ਕੁਛ ਨਾ ਕੁਛ ਤਾਂ ਨਿਸ਼ਾਨ ਹੈਗਾ ਅਜੇ ਵੀ।
ਹਜੇ ਵੀ
ਤੇ ਹਾਂ ਤਾਂ ਹੋ ਗਈ ਵੀ ਮੇਰੇ ਬੋਤਲ ਇੱਥੇ ਪਾਣੀ ਵਾਲੀ ਬੋਤਲ ਇਹਦੇ ਵਿੱਚ ਸੀ, ਉਹ ਪਹਿਲਾਂ ਬੋਤਲ ਨਾਲ ਟਕਰਾਇਆ, ਬੋਤਲ ਨਾਲ ਟਕਰਾ ਕੇ ਫੇਰ ਚਮੜੀ ਨਾਲ ਟਕਰਾਇਆ ਉਹ ਇਹਦੇ ਪੇਟ ਨਾਲ।
ਉਹਦੇ ਉੱਪਰ ਲੱਗ ਗਿਆ।
ਰੱਸਾ ਤੇ ਝੰਡਾ ਤੇ ਡੰਡਾ, ਇਹਦੇ ਸਿਵਾਏ ਹੋਰ ਕੁਝ ਨਹੀਂ ਸੀ। ਉਹ ਸਾਰਾ ਮੀਡੀਆ ਨੇ ਵੀ ਵੇਖਿਆ ਹੀ ਹੋਵੇਗਾ ਕਿ ਸੋ ਇੱਕ ਬੰਦੇ ਤੋਂ ਵੱਧ ਕੋਈ ਨਹੀਂ ਜਾਊਗਾ। ਹਾਂ, ਜੇ ਜਿਹੜੀ ਰੈਸਕਿਊ ਟੀਮ ਹੈ, ਬਚਾਓ ਟੀਮ ਹੈ, ਉਹ ਬੰਦੇ ਜੇ ਕੋਈ ਬੰਦਾ ਡਿੱਗ ਪੈਂਦਾ ਕੋਈ ਜਾਂ ਗੋਲਾ ਵੱਜਦਾ ਜਾਂ ਗੈਸ ਚੜ੍ਹਦੀ, ਉਹ ਚੱਕਣ ਦੀ ਖਾਤਰ ਤਾਂ ਜਾਣਗੇ, ਨਹੀਂ ਜੇ ਜਿੰਨਾ ਚਿਰ ਕੋਈ ਉਹ ਡਿੱਗਣ ਵਾਲੀ ਹਾਲਤ ਨਹੀਂ ਬਣਦੀ। ਰੋਕਾਂ ਅਸੀਂ ਅੱਜ ਵੀ ਪਾਸੇ ਕਰਾਂਗੇ। ਸਾਡੀ ਸਕੀਮ ਹੈਗੀ ਆ, ਜਿਹੜੀਆਂ ਸਾਥੋਂ ਪਰਸੋਂ ਸਾਥੋਂ ਕਮੀਆਂ ਰਹਿ ਗਈਆਂ, ਕੁਛ ਰੱਸਾ ਸੀ ਉਹ ਰੱਸਾ ਕੱਟ ਦਿੰਦੇ ਸੀ, ਉਹ ਅਸੀਂ ਕਮੀਆਂ ਪੂਰੀਆਂ ਕਰਕੇ ਰੋਕਾਂ 'ਚ ਯਤਨ ਕਰਾਂਗੇ ਵੀ ਜਿਹੜੀ ਉਹ ਰੋਕ ਵੀ ਹੈਗੀ ਹੈ ਉਹ ਵੀ ਪਾਸੇ ਹੋਵੇ।
ਦਾ ਇੱਕ ਬਿਆਨ ਆਂਦਾ ਹੈ ਕਿ ਮੈਂ ਕਿਸਾਨ ਮੈਨੂੰ ਬੁਲਾਣ, ਮੈਂ ਕਿੱਥੇ ਆਣਾ, ਮੈਂ ਆਵਾਂਗਾ, ਕਿ ਪਹਿਲ ਤਾਂ ਕਰਨ।
ਨਹੀਂ, ਉਹ ਤਾਂ ਹੈਗਾ ਹਵਾਈ ਬਿਆਨ, ਐਂ ਥੋੜਾ ਆਉਂਦਾ ਹੁੰਦਾ।
ਕਿਸਾਨ ਆਗੂ ਸੁਰਜੀਤ ਸਿੰਘ ਫੂਲ ਮੌਜੂਦ ਨੇ, ਗੱਲਬਾਤ ਕਰਾਂਗੇ ਫੂਲ ਸਾਹਿਬ ਦੇ ਨਾਲ। ਫੂਲ ਸਾਹਿਬ, ਸਭ ਤੋਂ ਪਹਿਲਾਂ ਤਾਂ ਸਿਹਤ ਕਿਸ ਤਰ੍ਹਾਂ ਤੁਹਾਡੀ?
ਜੀ। ਸਿਹਤ ਜੀ ਬਹੁਤ ਠੀਕ ਹੈ। ਉਦੋਂ 6 ਤਰੀਕ ਨੂੰ ਜਿੱਦਾਂ ਆਹ ਗੋਲਾ ਵੱਜਿਆ ਸੀਗਾ, ਜਿੱਦੇ ਉਹਦੇ ਜਿੰਨੀ ਕ੍ਰਿਟੀਕਲ ਹਾਲਤ ਸੀਗੀ, ਹੁਣ ਲਗਭਗ 90% ਠੀਕ ਹੈ। ਅੰਦਰ ਜ਼ਖਮ ਰਹਿ ਗਿਆ, ਬਾਹਰਲਾ ਜ਼ਖਮ ਹੈ ਜਿਹੜਾ ਇਹ ਬਾਹਰੋਂ ਠੀਕ ਹੋ ਗਿਆ।
ਨਹੀਂ ਮਾਰਿਆ ਹਰਿਆਣਾ ਪੁਲਿਸ ਨੇ?
ਹਰਿਆਣਾ ਪੁਲਿਸ ਨੇ ਜੀ ਸਿੱਧਾ ਜਿਹੜੀ ਇੱਧਰਲੇ ਪਾਸੇ ਗੱਡੀਆਂ ਖੜੀਆਂ ਸੀ ਉਹਨਾਂ ਦੀਆਂ, ਉਹਨਾਂ ਨੇ ਜਿਹੜੀ ਸਿੱਧਾ ਜਿਹੜਾ ਉੱਤੇ ਗੱਡੀ ਦੇ ਉੱਤੇ ਨਹੀਂ ਬੀੜੀਆਂ ਹੁੰਦੀਆਂ ਉਹਨੂੰ ਤੋਪਾਂ ਜੀਆਂ, ਉਹਦੇ ਰਾਹੀਂ ਜਿਹੜਾ ਐਡੀ ਮਟਾਈ ਸੀ ਉਹਦੀ, ਉਹ ਆ ਕੇ ਵੱਜਾ। ਹਜੇ ਵੀ ਨਿਸ਼ਾਨ, ਕੁਛ ਨਾ ਕੁਛ ਤਾਂ ਨਿਸ਼ਾਨ ਹੈਗਾ ਅਜੇ ਵੀ।
ਹਜੇ ਵੀ ਨਿਸ਼ਾਨ
ਤੇ ਹਾਂ, ਪਰ ਇਹ ਹੈਗਾ ਵੀ ਉਹਦੇ ਨਾਲ ਮੇਰੀ ਬਚਤ ਤਾਂ ਹੋ ਗਈ ਵੀ ਮੇਰੇ ਬੋਤਲ ਇੱਥੇ ਪਾਣੀ ਵਾਲੀ ਬੋਤਲ ਇਹਦੇ ਵਿੱਚ ਸੀ, ਉਹ ਪਹਿਲਾਂ ਬੋਤਲ ਨਾਲ ਟਕਰਾਇਆ, ਬੋਤਲ ਨਾਲ ਟਕਰਾ ਕੇ ਫੇਰ ਚਮੜੀ ਨਾਲ ਟਕਰਾਇਆ ਉਹ ਇਹਦੇ ਪੇਟ ਨਾਲ, ਉਹਦੇ ਕਰਕੇ ਥੋੜੀ ਜਿਹੀ ਉਹਦੀ ਮਾਰ ਹੈ ਜਿਹੜੀ ਘਟ ਗਈ ਉਹ।
ਉਹਦੇ ਉੱਪਰ ਲੱਗ ਗਿਆ। ਨਹੀਂ, ਇਹ ਤਾਂ ਕਹਿੰਦੇ ਸੀਗੇ ਕਿ ਕਿਸਾਨਾਂ ਦੇ ਕੋਲ ਹਥਿਆਰ ਨੇ।
ਦੇਖੋ ਜੀ, ਉਹ ਤਾਂ ਤੁਸੀਂ ਵੀ ਦੇਖਿਆ ਮੀਡੀਆ ਵਾਲਿਆਂ ਨੇ, ਕਹਿਣ ਤਾਂ ਕੁਝ ਵੀ ਜਾਣ, ਪਰ ਸਾਡੇ ਕੋਲੇ ਡੰਡੇ ਸੀ ਤੇ ਝੰਡੇ ਸੀਗੇ। ਜਾਂ ਵੱਧ ਤੋਂ ਵੱਧ ਐ ਸਮਝ ਲਾ, ਜੇ ਉਹਨੂੰ ਰੱਸੇ ਨੂੰ ਕੋਈ ਹਥਿਆਰ ਕਹਿੰਦਾ, ਜਿਹੜੀ ਕੁੰਡੀ ਦੇ ਵਿੱਚ ਅਸੀਂ ਰੱਸਾ ਪਾਇਆ ਸੀ ਉਹ ਉਹਨਾਂ ਨੂੰ ਜਾਲੀ ਨੂੰ ਖਿੱਚਣ ਦੀ ਖਾਤਰ, ਜਾਂ ਉਹ ਰੱਸੇ ਸੀਗੇ। ਰੱਸਾ ਤੇ ਝੰਡਾ ਤੇ ਡੰਡਾ, ਇਹਦੇ ਸਿਵਾਏ ਹੋਰ ਕੁਝ ਨਹੀਂ ਸੀ। ਉਹ ਸਾਰਾ ਮੀਡੀਆ ਨੇ ਵੀ ਵੇਖਿਆ ਹੀ ਹੋਵੇਗਾ। ਸੋ ਜਿਹੜੇ ਕਹਿੰਦੇ ਆ ਵੀ ਪੱਥਰ ਚਲਾਏ, ਪੱਥਰ ਜਿਹੜਾ ਉਹਨਾਂ ਦੇ ਡੀਐਸਪੀ ਇੱਕ ਵਾਹਵਾ ਉਹ ਸਾਡਾ ਜਿਹੜਾ ਪ੍ਰਧਾਨ ਹੈ ਬਲਦੇਵ ਸਿੰਘ ਜੀਰਾ ਨੂੰ ਐਡਰੈਸ ਹੋ ਕੇ ਵੀ ਕਹਿ ਰਿਹਾ ਨਾ ਵੀ ਉਹ ਸਾਡਾ, ਅਸੀਂ ਉਹਦੀ ਅਗਵਾਈ 'ਚ ਸਾਡਾ ਉਦੋਂ 8 ਤਰੀਕ ਨੂੰ ਬੀਕੇਯੂ ਕ੍ਰਾਂਤੀਕਾਰੀ ਦੀ ਜਿਹੜੀ ਜਥੇਬੰਦੀ ਦੀ ਡਿਊਟੀ ਸੀਗੀ, 80 ਦੇ ਲਗਭਗ ਸਾਡੇ ਸੀਗੇ, ਬਾਕੀ ਜਥੇਬੰਦੀਆਂ ਦੀ ਨਾਲ ਟੋਕਨ ਪਾਰਟਿਸਿਪੇਸ਼ਨ ਸੀ। ਸੋ ਇਸ ਕਰਕੇ ਜਿਹੜਾ ਸਾਡਾ ਜਥੇ ਦੀ, ਸਾਡਾ ਸੂਬੇ ਦਾ ਪ੍ਰਧਾਨ ਹੈ ਬਲਦੇਵ ਸਿੰਘ ਜੀਰਾ, ਉਹ ਅਗਵਾਈ ਕਰ ਰਿਹਾ। ਉਹ ਤਾਂ ਉਹਨੂੰ ਇੰਨਾ ਭੜਕਿਆ ਹੋਇਆ ਸੀਗਾ ਉਹਨਾਂ ਦਾ ਪੁਲਿਸ ਵਾਲਾ ਵੀ ਉਹਨੂੰ ਬਲਦੇਵ ਸਿੰਘ ਜੀਰਾ ਦੇ ਨਾਂ ਤੇ ਵੀ ਇਹ ਕੋਈ ਇਹ ਭੜਕਾਊ ਬੰਦਾ ਹੈਗਾ, ਕੋਈ ਲੀਡਰ ਨਹੀਂ ਕਿਸਾਨਾਂ ਦਾ। ਇਹ ਉਹ ਹਿੰਦੀ ਦਾ ਸ਼ਬਦ ਜਿਹਾ ਬੋਲ ਰਿਹਾ ਸੀਗਾ, ਉਹ ਉਪਦਰਬ, ਪਤਾ ਨਹੀਂ ਉਪੱਦਰ।
ਗਾਲੀ ਗਲੋਚ ਵੀ ਕਾਫੀ ਹੋ ਰਹੀ ਸੀ ਅੱਗੇ, ਹਨਾ?
ਹਾਂ, ਉੱਥੇ ਬਹਿਸ ਵੀ ਕਾਫੀ ਹੋ ਰਹੇ ਸੀ। ਉਹ ਕਹਿ ਰਿਹਾ ਸੀਗਾ ਵੀ ਇਹਨਾਂ ਨੇ ਪੱਥਰ ਮਾਰੇ, ਕੋਈ ਪੱਥਰ ਨਹੀਂ ਸੀ ਕਿਸੇ ਕੋਲ ਸਰ। ਉਹਨਾਂ ਨੇ ਸਗੋਂ ਉਹਨਾਂ ਨੇ ਜਿਹੜੀ ਉਹ ਉਧਰੋਂ ਸਿੱਟੀ ਆ, ਫੁੱਲ ਸਿੱਟੇ ਆ, ਵਿੱਚ ਉਹਦੇ ਕੈਮੀਕਲ ਰਲਿਆ ਹੋਇਆ ਸੀ, ਬੰਦੇ ਬੇਹੋਸ਼ ਹੋਏ ਆ, ਉਹ ਸਾਰਾ ਉਹਨਾਂ ਵੱਲੋਂ ਹੋਇਆ। ਸਾਡੇ ਵੱਲੋਂ ਕੋਈ ਵੀ ਹਥਿਆਰ ਨਹੀਂ, ਨਾ ਅੱਜ ਹੈ ਨਾ ਉਸ ਦਿਨ ਸੀਗਾ।
ਤੇ ਅੱਜ ਤੀਜਾ ਜੱਥਾ ਜਾ ਰਿਹਾ ਹੈ ਦਿੱਲੀ ਕੂਚ ਕਰਨ ਦੇ ਲਈ, ਕੀ ਤਿਆਰੀ ਹੈ?
ਅੱਜ ਤੀਜਾ ਜਾ ਰਿਹਾ।
ਕੀ ਉਹੀ ਸਭ ਕੁਝ ਬਰਕਰਾਰ ਰਹੇਗਾ ਅੱਜ ਫਿਰ ਤੋਂ ਜੋ ਕੁਝ ਹੋਇਆ ਪਹਿਲਾਂ?
ਬਿਲਕੁਲ ਜੀ, ਉਹੀ ਸਟ੍ਰੈਟਜੀ ਹੈ, ਉਹੀ ਸਕੀਮ ਹੈ ਵੀ 101 ਬੰਦੇ ਤੋਂ ਵੱਧ ਕੋਈ ਨਹੀਂ ਜਾਊਗਾ। ਹਾਂ, ਜੇ ਜਿਹੜੀ ਰੈਸਕਿਊ ਟੀਮ ਹੈ, ਬਚਾਓ ਟੀਮ ਹੈ, ਉਹ ਬੰਦੇ ਜੇ ਕੋਈ ਬੰਦਾ ਡਿੱਗ ਪੈਂਦਾ ਕੋਈ ਜਾਂ ਗੋਲਾ ਵੱਜਦਾ ਜਾਂ ਗੈਸ ਚੜ੍ਹ ਜੇ, ਉਹ ਚੱਕਣ ਦੀ ਖਾਤਰ ਤਾਂ ਜਾਣਗੇ, ਨਹੀਂ ਜੇ ਜਿੰਨਾ ਚਿਰ ਕੋਈ ਉਹ ਡਿੱਗਣ ਵਾਲੀ ਹਾਲਤ ਨਹੀਂ ਬਣਦੀ ਓਨਾ ਚਿਰ 101 ਤੋਂ ਵੱਧ ਇੱਕ ਬੰਦਾ ਵੀ ਨਹੀਂ ਜਾਣਾ, ਇਹੀ ਸਾਡੀ ਹੈਗੀ। ਤੇ ਉਹ ਗਾਹਾਂ ਜਦੋਜਹਿਦ ਕਰਨਗੇ ਜਿਹੜੀ ਉਹਨਾਂ ਦੀ ਰੋਕ ਹੈ, ਕਿਉਂਕਿ ਹੁਣ ਆਹ ਜਿਹੜੀਆਂ ਆਹ ਸੀਗੀਆਂ ਉਹਨਾਂ ਦੀਆਂ, ਇਹ ਤਾਂ ਪਹਿਲੇ ਦਿਨ ਚੱਕਤੀਆਂ ਸੀ ਰੋਕਾਂ, ਰਹਿ ਗਈ ਉਹਨਾਂ ਦੀ ਜਿਹੜੀ ਕੰਧ ਦੇ ਮੂਹਰੇ ਜਾਲੀ ਲਾਈ ਹੋਈ ਹੈ, ਜਾਲੀ ਨਹੀਂ ਉਹ ਪਾਸੇ ਹੋ ਰਹੀ, ਟੁੱਟ ਨਹੀਂ ਰਹੀ, ਉਹਨੂੰ ਤੋੜਨ ਦੀ ਖਾਤਰ ਕੁੰਡੀ ਪਾ ਕੇ ਯਤਨ ਵੀ ਕੀਤਾ ਉਹ। ਤੇ ਉਹ 8 ਵਾਲੇ ਦਿਨ ਚਲੋ ਰੱਸੇ ਨਾਲ ਕੁੰਡੀ ਬੰਨੀ ਸੋ ਰੱਸਾ ਕੱਟ ਦਿੰਦੇ ਹੁੰਦੇ ਸੀਗੇ। ਸੋ ਰੋਕ ਪਾਸੇ ਕਰਨ ਦੀ ਖਾਤਰ ਜਦੋਜਹਿਦ ਕਰਨਗੇ ਵੀ ਤਾਂ ਕਿ ਜਥਾ ਅੱਗੇ ਜਾ ਸਕੇ। ਰੋਕ ਪਾਸੇ ਕਰਨਾ ਕੋਈ ਵਾਇਲੈਂਸ ਨਹੀਂ। ਉਹਨਾਂ ਦਾ ਡੀਐਸਪੀ ਸਾਡੀ ਮੀਟਿੰਗ 'ਚ ਆਇਆ ਉਦੋਂ ਬਾਅਦ ਸ਼ਾਮ ਨੂੰ ਮੀਟਿੰਗ ਵੀ ਹੁੰਦੀ ਹੈ, 6 ਨੂੰ ਵੀ ਸ਼ਾਮ ਨੂੰ ਮੀਟਿੰਗ ਹੋਈ ਹਰਿਆਣੇ ਦੇ ਪੁਲਿਸ ਅਧਿਕਾਰੀਆਂ ਨਾਲ, 8 ਨੂੰ ਵੀ ਹੋਈ। ਉਹ ਕਹਿੰਦੇ ਵੀ ਤੁਸੀਂ ਵਾਇਲੈਂਸ ਕਰ ਰਹੇ ਹੋ। ਅਸੀਂ ਕਿ ਵੀ ਦੱਸੋ ਵਾਇਲੈਂਸ। ਕਹਿੰਦੇ ਵੀ ਤੁਸੀਂ ਉਹ ਰੋਕਾਂ ਪਾਸੇ ਕਰ ਰਹੇ ਹੋ। ਅਸੀਂ ਆਖਿਆ ਵੀ ਇਹ ਤਾਂ ਡੈਫੀਨੇਸ਼ਨ ਹੀ ਬਦਲਤੀ ਤੁਸੀਂ, ਵਾਇਲੈਂਸ ਹੁੰਦਾ ਕਿਸੇ ਦੇ ਮਾਰਨਾ ਕੁਛ, ਜਿਵੇਂ ਤੁਸੀਂ ਸਾਡੇ ਮਾਰ ਰਹੇ ਹੋ, ਤੁਸੀਂ ਵਾਇਲੈਂਸ ਕਰ ਰਹੇ ਹੋ, ਰੋਕਾਂ ਪਾਸੇ ਕਰਨੀਆਂ ਕੋਈ ਵਾਇਲੈਂਸ ਨਹੀਂ। ਦਿੱਲੀ ਵੀ ਅਸੀਂ ਜਦੋਂ ਪਹਿਲਾਂ ਗਏ, ਪਹਿਲੇ ਅੰਦੋਲਨ ਵੇਲੇ ਸਾਰੀਆਂ ਰੋਕਾਂ ਅਸੀਂ ਪਾਸੇ ਕਰਕੇ ਗਏ ਆ। ਕੋਈ ਸਾਨੂੰ ਕਿਸੇ ਕੋਰਟ ਨੇ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਕੋਈ ਵਾਇਲੈਂਸ ਨਹੀਂ, ਰੋਕਾਂ ਪਾਸੇ ਕਰਨਾ ਸ਼ਾਂਤਮਈ ਢੰਗ ਦੇ ਨਾਲ ਕੋਈ ਵਾਇਲੈਂਸ ਨਹੀਂ। ਸੋ ਇਸ ਕਰਕੇ ਰੋਕਾਂ ਅਸੀਂ ਅੱਜ ਵੀ ਪਾਸੇ ਕਰਾਂਗੇ। ਸਾਡੀ ਸਕੀਮ ਹੈਗੀ ਆ, ਜਿਹੜੀਆਂ ਸਾਥੋਂ ਪਰਸੋਂ ਸਾਥੋਂ ਕਮੀਆਂ ਰਹਿ ਗਈਆਂ ਕੁਛ, ਰੱਸਾ ਸੀ ਉਹ ਰੱਸਾ ਕੱਟ ਦਿੰਦੇ ਸੀ, ਉਹ ਅਸੀਂ ਕਮੀਆਂ ਪੂਰੀਆਂ ਕਰਕੇ ਰੋਕਾਂ ਅੱਜ ਯਤਨ ਕਰਾਂਗੇ ਵੀ ਜਿਹੜੀ ਉਹ ਰੋਕ ਵੀ ਹੈਗੀ ਹੈ ਉਹ ਵੀ ਪਾਸੇ ਹੋਵੇ।